ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Culture ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਅੱਜ ਆਪਾਂ ਇੱਕ ਹੋਰ ਪੁਰਾਣੀ ਚੀਜ਼ ਘੁਮਿਆਰਾਂ ਦੇ ਸੰਦ ਕਨੇਰੀ ਬਾਰੇ ਗੱਲਾਂ ਕਰਾਂਗੇ। ਇਹ ਸੰਦ ਵੀ ਘੁਮਿਆਰਾਂ ਦੇ ਘਰਾਂ ਵਿੱਚੋਂ ਅਲੋਪ ਹੋ ਗਿਆ ਏ। ਸੋ ਅੱਜ ਤੋਂ ਕੋਈ ਚਾਰ ਪੰਜ ਦਹਾਕੇ ਪਹਿਲਾਂ ਘਰਾਂ ਦੇ ਵਿੱਚ ਘੜਿਆਂ ਦੀ ਆਮ ਵਰਤੋਂ ਕੀਤੀ ਜਾਂਦੀ ਸੀ। ਚਾਹੇ ਕੋਈ ਅਮੀਰ ਸੀ, ਚਾਹੇ ਕੋਈ ਗਰੀਬ ਸੀ, ਹਰੇਕ ਦੇ ਘਰ ਵਿੱਚ ਦੋ ਦੋ ਚਾਰ ਚਾਰ ਘੜੇ ਜ਼ਰੂਰ ਹੋਇਆ ਕਰਦੇ ਸਨ। ਜਿਨ੍ਹਾਂ ਦੀ ਕਿ ਉਹ ਵਰਤੋਂ ਪਾਣੀ ਭਰਨ ਲਈ, ਅਨਾਜ ਵਗੈਰਾ ਰੱਖਣ ਲਈ ਤੇ ਹੋਰ ਕੰਮਾਂ ਲਈ ਕਰਦੇ ਸਨ। ਸੋ ਇਹ ਜਿਹੜੇ ਘੜੇ ਹੁੰਦੇ ਸੀ ਮਿੱਟੀ ਦੇ ਬਣੇ ਹੋਏ, ਇਹ ਪਹਿਲਾਂ ਜਿਹੜੀ ਤੁਸੀਂ ਸਾਹਮਣੇ ਇਹ ਕਨੇਰੀ ਪਈ ਦੇਖ ਰਹੇ ਹੋ, ਇਹਦੇ ਵਿੱਚ ਰੱਖ ਕੇ ਤਿਆਰ ਕੀਤੇ ਜਾਂਦੇ ਸਨ। ਜਿਹੜੀ ਇਹ ਕਨੇਰੀ ਹੁੰਦੀ ਸੀ, ਇਹਨੂੰ ਘੁਮਿਆਰ ਆਪਣੇ ਹੱਥੀਂ ਆਪ ਤਿਆਰ ਕਰਦੇ ਹੁੰਦੇ ਸੀ। ਇਹ ਕਨੇ ਕਨੇਰੀ ਵੀ ਮਿੱਟੀ ਦੀ ਬਣੀ ਹੁੰਦੀ ਸੀ ਤੇ ਪਹਿਲਾਂ ਇਸ ਨੂੰ ਹੱਥ ਨਾਲ ਤਿਆਰ ਕੀਤਾ ਜਾਂਦਾ ਸੀ ਤੇ ਫਿਰ ਇਸ ਨੂੰ ਆਵੇ ਵਿੱਚ ਪਕਾਇਆ ਜਾਂਦਾ ਸੀ।
ਤੇ ਇਸੇ ਕਨੇਰੀ ਦੇ ਵਿੱਚ ਰੱਖ ਕੇ ਮਿੱਟੀ ਦੇ ਘੜੇ ਬਣਾਏ ਜਾਂਦੇ ਸੀ, ਕਿਉਂਕਿ ਇਹਦੇ ਵਿੱਚ ਰੱਖਣ ਨਾਲ ਉਹਦੀ ਗੋਲਾਈ ਜਿਹੜੀ ਹੁੰਦੀ ਸੀ, ਘੜੇ ਦੀ ਸ਼ੇਪ ਉਹ ਬਣ ਜਾਂਦੀ ਸੀ, ਥੱਲਿਓਂ ਗੋਲਾਈ ਬਣ ਜਾਂਦੀ ਸੀ। ਇੱਕ ਥਥਮਾ ਅਤੇ ਥਥਮੀ ਹੁੰਦੀ ਸੀ ਲੱਕੜ ਦੀ ਬਣੀ ਹੋਈ, ਪਹਿਲਾਂ ਮਿੱਟੀ ਦੀਆਂ ਬਣੀਆਂ ਹੁੰਦੀਆਂ ਸੀ। ਉਹਦੇ ਨਾਲ ਇਹ ਘੜੇ ਜਿਹੜੇ ਹੁੰਦੇ ਸੀ ਤਿਆਰ ਕੀਤੇ ਜਾਂਦੇ ਸੀ ਇਹਦੇ ਵਿੱਚ ਰੱਖ ਕੇ ਕਨੇਰੀ 'ਚ। ਉਹ ਜਿਹੜੇ ਥਥਮਾ ਅਤੇ ਥਥਮੀ ਹੁੰਦੇ ਸੀ, ਉਹ ਵੀ ਮੈਂ ਤੁਹਾਨੂੰ ਆਉਣ ਵਾਲੇ ਬਲੌਗ ਵਿੱਚ ਦਿਖਾਵਾਂਗਾ। ਉਹ ਜਿਹੜੇ ਸੰਦ ਹੁੰਦੇ ਸੀ, ਉਹ ਇੱਕ ਘੜੇ ਦੇ ਅੰਦਰਲੇ ਪਾਸੇ ਲਗਾਇਆ ਜਾਂਦਾ ਸੀ ਅਤੇ ਦੂਏ ਨਾਲ ਬਾਹਰ ਬਾਹਰਲੇ ਪਾਸਿਓਂ ਘੜੇ ਨੂੰ ਕੁੱਟ-ਕੁੱਟ ਕੇ ਯਾਨੀ ਵਧਾਇਆ ਜਾਂਦਾ ਸੀ, ਉਹਨੂੰ ਸ਼ੇਪ ਦਿੱਤੀ ਜਾਂਦੀ ਸੀ। ਅਤੇ ਬਾਅਦ ਵਿੱਚ ਫਿਰ ਇਹ ਕਨੇਰੀਆਂ ਤੋਂ ਬਾਅਦ ਫਿਰ ਚੱਕ ਆ ਗਏ, ਜਿਹੜੇ ਕਿ ਡੰਡੇ ਦੇ ਨਾਲ ਘੁਮਾਏ ਜਾਂਦੇ ਸੀ, ਪੱਥਰ ਦੇ ਬਣੇ ਹੁੰਦੇ ਸੀ। ਉਹਦੇ ਉੱਤੇ ਰੱਖ ਕੇ ਘੜੇ ਤਿਆਰ ਕੀਤੇ ਜਾਂਦੇ ਸੀ। ਜਿਹੜਾ ਇਹ ਸੰਦ ਆ, ਇਹ ਉਹਨਾਂ ਚੱਕਾਂ ਨਾਲੋਂ ਪਹਿਲਾਂ ਦਾ ਸੰਦ ਆ। ਇਹ ਪਹਿਲਾਂ ਇਹਦੇ ਵਿੱਚ ਰੱਖ ਕੇ ਘੜੇ ਤਿਆਰ ਕੀਤੇ ਜਾਂਦੇ ਸੀ। ਅੱਜ ਕੱਲ੍ਹ ਘੜਿਆਂ ਨੂੰ ਗਰੀਬਾਂ ਦੀ ਫਰਿੱਜ ਵੀ ਕਿਹਾ ਜਾਂਦਾ ਏ, ਕਿਉਂਕਿ ਹੁਣ ਕੋਈ ਗਰੀਬ ਘਰ ਹੀ ਘੜਿਆਂ ਦੀ ਵਰਤੋਂ ਕਰਦਾ ਪਾਣੀ ਰੱਖਣ ਲਈ, ਪਾਣੀ ਠੰਡਾ ਰੱਖਣ ਲਈ। ਇਸ ਕਰਕੇ ਘੜਿਆਂ ਨੂੰ ਗਰੀਬਾਂ ਦੀ ਫਰਿੱਜ ਵੀ ਕਿਹਾ ਜਾਂਦਾ ਹੈ। ਸੋ ਜਿਹੜੇ ਘੜੇ ਤਿਆਰ ਕੀਤੇ ਜਾਂਦੇ ਸੀ, ਪਹਿਲਾਂ ਇਸ ਕਨੇਰੀ ਵਿੱਚ ਰੱਖ ਕੇ ਤਿਆਰ ਕੀਤੇ ਜਾਂਦੇ ਸੀ, ਫਿਰ ਉਹਨਾਂ ਨੂੰ ਆਵੇ ਦੇ ਵਿੱਚ ਪਕਾਇਆ ਜਾਂਦਾ ਸੀ ਅਤੇ ਇਸ ਤਰ੍ਹਾਂ ਫਿਰ ਪੱਕਾ ਘੜਾ ਤਿਆਰ ਹੋ ਜਾਂਦਾ ਸੀ।
ਸੋ ਹੋਰਨਾਂ ਪੁਰਾਤਨ ਸੰਦਾਂ ਵਾਂਗ ਇਹ ਕਨੇਰੀ ਵੀ ਘਰਾਂ ਵਿੱਚੋਂ ਅਲੋਪ ਹੋ ਗਈ ਆ, ਘੁਮਿਆਰਾਂ ਦੇ ਘਰਾਂ ਵਿੱਚੋਂ ਅਲੋਪ ਹੋ ਗਈ ਆ। ਜਿਹੜੇ ਵੱਡੇ ਵੱਡੇ ਚੱਕ ਹੁੰਦੇ ਸੀ, ਉਹ ਵੀ ਹੁਣ ਕਿਤੇ ਕਿਤੇ ਦੇਖਣ ਨੂੰ ਮਿਲਦੇ ਨੇ, ਉਹ ਵੀ ਅਲੋਪ ਹੋਣ ਕਿਨਾਰੇ ਹੀ ਅਲੋਪ ਹੋਣ ਕਿਨਾਰੇ ਨੇ। ਇਹੋ ਜਿਹੇ ਸੰਦਾਂ ਨੂੰ ਸਾਂਭਣ ਦੀ ਲੋੜ ਆ ਤਾਂ ਕਿ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾ ਸਕੀਏ ਵੀ ਇਹੋ ਜਿਹੇ ਸੰਦਾਂ ਦੀ ਅਸੀਂ ਵਰਤੋਂ ਕਰਦੇ ਹੁੰਦੇ ਸੀ ਪਹਿਲੇ ਸਮਿਆਂ ਵਿੱਚ। ਸੋ ਇਸ ਕਨੇਰੀ ਨੂੰ ਵੀ ਮੈਂ ਆਪਣੇ ਬਾਈ ਨੰਦ ਸਿੰਘ ਬੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ। ਜੇ ਕਿਸੇ ਵੀਰ ਭੈਣ ਨੇ ਇਹੋ ਜਿਹੀਆਂ ਚੀਜ਼ਾਂ ਪੁਰਾ ਜਿਹੜੀਆਂ ਪੁਰਾਣੀਆਂ ਚੀਜ਼ਾਂ ਦੀ ਉਹ ਦੇਖਣੀਆਂ ਹੋਣ ਤਾਂ ਮੇਰੇ ਨਾਲ ਪਝੱਤਰ ਦੋ ਸੌ ਉਣਾਸੀ ਇਕੱਤੀ ਅੱਠ ਸੌ ਸਤਾਸੀ ਨੰਬਰ 'ਤੇ ਸੰਪਰਕ ਕਰਕੇ ਮੇਰੇ ਘਰੇ ਆ ਕੇ ਦੇਖ ਸਕਦਾ ਹੈ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੋਂ ਵਰਤੀ ਜਾਂਦੀ ਹੋਵੇਗੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।